Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਸਤਾਰਾਂ ਸੌ ਅਠਾਨਵੇਂ ਬਿਕਰਮੀ ਦੀ ਦੀਵਾਲੀ ਨੂੰ ਭਾਈ ਮਨੀ ਸਿੰਘ ਨੇ ਅੰਮ੍ਰਿਤਸਰ ਵਿਖੇ ਦੀਵਾਲੀ ਮਨਾਉਣ ਦਾ ਪ੍ਰੋਗਰਾਮ ਬਣਾਇਆ। ਸਿੱਖਾਂ ਨੂੰ ਦੀਵਾਲੀ ਮਨਾਉਣ ਦੀ ਆਗਿਆ ਨਹੀਂ ਸੀ। ਭਾਈ ਮਨੀ ਸਿੰਘ ਨੇ ਜ਼ਕਰੀਆ ਖਾਨ ਨੂੰ ਪੰਜ ਹਜ਼ਾਰ ਰੁਪਏ ਦੇਣਾ ਮੰਨ ਕੇ ਆਪਣੀ ਮਨਮਰਜ਼ੀ ਅਨੁਸਾਰ ਦੀਵਾਲੀ ਮਨਾਉਣ ਦੀ ਆਗਿਆ ਪ੍ਰਾਪਤ ਕਰ ਲਈ। ਪਰ ਦੀਵਾਲੀ ਵਾਲੇ ਦਿਨ ਜਦ ਸਿੱਖ ਦੂਰੋਂ ਦੂਰੋਂ ਆਉਣ ਲੱਗੇ ਤਾਂ ਸੂਬੇ ਨੇ ਵੱਡੀ ਗਿਣਤੀ ਵਿੱਚ ਫੌਜਾਂ ਭੇਜ ਕੇ ਸਿੱਖਾਂ ਨੂੰ ਫੜਨਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਦੀਵਾਲੀ ਵੀ ਨਾ ਲੱਗੀ ਅਤੇ ਚੜ੍ਹਾਵਾ ਵੀ ਕੋਈ ਨਾ ਚੜ੍ਹਿਆ। ਭਾਈ ਮਨੀ ਸਿੰਘ ਪਾਸ ਜ਼ਕਰੀਆ ਖਾਨ ਨੂੰ ਦੇਣ ਵਾਸਤੇ ਪੰਜ ਹਜ਼ਾਰ ਰੁਪਏ ਇਕੱਠੇ ਨਾ ਹੋ ਸਕੇ। ਰਕਮ ਨਾ ਮਿਲਣ ਉੱਤੇ ਭਾਈ ਮਨੀ ਸਿੰਘ ਨੂੰ ਫੜ ਕੇ ਲਾਹੌਰ ਲੈ ਗਏ ਅਤੇ ਉਸ ਦੇ ਬੰਦ-ਬੰਦ ਕੱਟ ਕੇ ਸ਼ਹੀਦ ਕਰ ਦਿੱਤਾ। ਉਸ ਦੀ ਸ਼ਹੀਦੀ ਤੋਂ ਬਾਅਦ ਜ਼ਕਰੀਆ ਖਾਨ ਨੇ ਦਰਬਾਰ ਸਾਹਿਬ ਦਾ ਹਾਕਮ ਮੱਸੇ ਰੰਗੜ ਨੂੰ ਲਾ ਦਿੱਤਾ। ਉਸ ਨੂੰ ਹਰ ਪ੍ਰਕਾਰ ਦੀ ਖੁੱਲ੍ਹ ਦੇ ਦਿੱਤੀ ਕਿ ਜਿਵੇਂ ਉਹ ਚਾਹੇ ਸਿੱਖਾਂ ਨੂੰ ਤੰਗ ਕਰ ਸਕਦਾ ਸੀ। ਮੱਸੇ ਰੰਗੜ ਨੇ ਦਰਬਾਰ ਸਾਹਿਬ ਉੱਤੇ ਕਬਜ਼ਾ ਕਰ ਲਿਆ ਅਤੇ ਇਸ ਦੇ ਚਾਰ ਚੁਫੇਰੇ ਪਹਿਰਾ ਲਾ ਦਿੱਤਾ ਕਿ ਕੋਈ ਸਿੱਖ ਜਾਂ ਹੋਰ ਸ਼ੱਕੀ ਬੰਦਾ ਅੰਦਰ ਨਾ ਜਾ ਸਕੇ। ਆਪ ਉਸ ਹਰਮੰਦਰ ਸਾਹਿਬ ਵਿੱਚ ਇੱਕ ਪਲੰਘ ਵਿਛਾ ਲਿਆ ਅਤੇ ਇੱਕ ਮੋਟੇ ਤਕੀਏ ਉੱਤੇ ਸਿਰ ਰੱਖ ਕੇ ਸਾਰਾ ਦਿਨ ਹੁੱਕਾ ਪੀਂਦਾ ਰਹਿੰਦਾ। ਜਦ ਸ਼ਾਮ ਹੋਣ ਲੱਗਦੀ ਤਾਂ ਸ਼ਰਾਬ ਦੀ ਸੁਰਾਹੀ ਆ ਜਾਂਦੀ। ਸਾਰੰਗੀ ਤਬਲੇ ਵਾਜੇ ਵਾਜ਼ ਵਜਾਉਣ ਲੱਗਦੇ ਅਤੇ ਵੇਸਵਾ ਨੱਚਣਾ ਸ਼ੁਰੂ ਕਰ ਦਿੰਦੀ। ਸਿੱਖ ਉਸ ਸਮੇਂ ਪੰਜਾਬ ਨੂੰ ਛੱਡ ਕੇ ਰਾਜਸਥਾਨ ਵਿੱਚ ਚਲੇ ਗਏ ਸਨ। ਜਦ ਉਹਨਾਂ ਨੂੰ ਇਸ ਘਿਣਾਉਣੀ ਘਟਨਾ ਦਾ ਪਤਾ ਲੱਗਾ ਤਾਂ ਉਹਨਾਂ ਤੁਰੰਤ ਸੂਚਨਾ ਬਾਬਾ ਦੀਪ ਸਿੰਘ ਨੂੰ ਦਮਦਮਾ ਸਾਹਿਬ ਭੇਜ ਦਿੱਤੀ। ਮੱਸੇ ਰੰਗੜ ਦੀ ਅਜਿਹੀ ਭੈੜੀ ਕਰਤੂਤ ਦਾ ਹਾਲ ਸੁਣ ਕੇ ਬਾਬਾ ਦੀਪ ਸਿੰਘ ਭਖ ਉੱਠੇ। ਉਹ ਜਾਣਦਾ ਨਹੀਂ ਕਿ ਸਿੱਖ ਹਾਲੇ ਮਰੇ ਨਹੀਂ ਹਨ। ਜੇ ਉਹ ਸਰਹੰਦ ਦੇ ਸੂਬੇ ਨੂੰ ਸੋਧ ਸਕਦੇ ਹਨ ਤਾਂ ਮੱਸਾ ਰੰਗੜ ਕਿਸ ਦੇ ਪਾਣੀਹਾਰ ਹੈ।
ਉਸ ਸਮੇਂ ਦੀਵਾਨ ਲੱਗਾ ਹੋਇਆ ਸੀ। ਉਹਨਾਂ ਬੜੇ ਪ੍ਰੇਮ ਅਤੇ ਰੋਹ ਨਾਲ ਕਿਹਾ, ਖਾਲਸਾ ਜੀ, ਤੁਸੀਂ ਸੁਣ ਹੀ ਲਿਆ ਹੈ ਕਿ ਮੱਸਾ ਰੰਗੜ ਸਾਡੇ ਪਵਿੱਤਰ ਤੀਰਥ ਅਸਥਾਨ ਦਰਬਾਰ ਸਾਹਿਬ ਵਿੱਚ ਬੈਠ ਕੇ ਸ਼ਰਾਬ ਅਤੇ ਹੁੱਕਾ ਪੀ ਰਿਹਾ ਹੈ ਅਤੇ ਕੰਜਰੀਆਂ ਦਾ ਨਾਚ ਕਰਵਾਉਂਦਾ ਹੈ। ਮੈਂ ਅੱਜ ਇਸ ਦੀਵਾਨ ਵਿੱਚ ਵੰਗਾਰ ਕੇ ਕਹਿੰਦਾ ਹਾਂ ਕਿ ਅਜਿਹਾ ਕੋਈ ਸੂਰਮਾ ਹੈ ਜਿਹੜਾ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਵੇ, ਮੈਂ ਉਸ ਦੇ ਸਿਰ ਨੂੰ ਵੇਖਣਾ ਚਾਹੁੰਦਾ ਹਾਂ। ਉਸੇ ਵੇਲੇ ਦੋ ਸਿੰਘ ਉੱਠ ਕੇ ਖਲੋ ਗਏ। ਉਹਨਾਂ ਵਿੱਚ ਇੱਕ ਸੀ ਸੁੱਖਾ ਸਿੰਘ ਮਾੜੀ ਕੰਬੋਕੇ ਅਤੇ ਦੂਸਰਾ ਸੀ ਮਹਾਨ ਯੋਧਾ ਮਹਿਤਾਬ ਸਿੰਘ ਮੀਰਾ ਕਟੋਈਆ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ, ਇਹ ਸੇਵਾ ਸਾਨੂੰ ਬਖਸ਼ੋ ਅਤੇ ਸਾਨੂੰ ਆਸ਼ੀਰਵਾਦ ਦੇਵੋ ਕਿ ਅਸੀਂ ਉਸ ਦਾ ਸਿਰ ਆਪ ਦੇ ਚਰਨਾਂ ਵਿੱਚ ਲਿਆ ਕੇ ਰੱਖੀਏ। ਬਾਬਾ ਜੀ ਬੋਲੇ, ਪਰਉਪਕਾਰ ਕਰਨ ਵਾਲੇ ਦੀ ਦਸਮ ਪਾਤਸ਼ਾਹ ਆਪ ਅੰਗ ਸੰਗ ਹੋ ਕੇ ਸਹਾਇਤਾ ਕਰਦੇ ਹਨ। ਇਸ ਲਈ ਤੁਸੀਂ ਆਪਣੇ ਆਪ ਨੂੰ ਇਕੱਲਿਆਂ ਨਹੀਂ ਸਮਝਣਾ, ਬਲਕਿ ਇਹ ਸਮਝਣਾ ਕਿ ਦਸਮ ਪਿਤਾ ਤੁਹਾਡੇ ਨਾਲ ਹਨ। ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਨੇ ਦੋ ਵਧੀਆ ਥੈਲੀਆਂ ਬਣਵਾਈਆਂ ਅਤੇ ਉਹਨਾਂ ਨੂੰ ਟਿੱਕਰੀਆਂ ਨਾਲ ਭਰ ਲਿਆ। ਮੁਸਲਮਾਨੀ ਭੇਸ ਧਾਰ ਕੇ ਉਹ ਘੋੜੀਆਂ ਉੱਤੇ ਚੜ੍ਹ ਗਏ। ਜਦ ਉਹ ਹਰਿਮੰਦਰ ਸਾਹਿਬ ਲਾਗੇ ਪਹੁੰਚੇ ਤਾਂ ਪਹਿਰੇਦਾਰਾਂ ਨੇ ਉਹਨਾਂ ਨੂੰ ਰੋਕਿਆ। ਉਹਨਾਂ ਨੇ ਪਹਿਰੇਦਾਰਾਂ ਨੂੰ ਥੈਲੀਆਂ ਵਿਖਾਉਂਦਿਆਂ ਕਿਹਾ ਕਿ ਉਹ ਮਾਮਲਾ ਤਾਰਨ ਆਏ ਹਨ। ਪਹਿਰੇਦਾਰਾਂ ਨੇ ਉਹਨਾਂ ਨੂੰ ਅੱਗੇ ਲੰਘਣ ਦਿੱਤਾ। ਉਹਨਾਂ ਨੇ ਦੋਵਾਂ ਘੋੜਿਆਂ ਨੂੰ ਇਲਾਇਚੀ ਬੇਰੀ ਕੋਲ ਬੰਨ੍ਹਿਆ। ਹਰਿਮੰਦਰ ਸਾਹਿਬ ਅੰਦਰ ਚਲੇ ਗਏ। ਮੱਸੇ ਰੰਗੜ ਦੇ ਸਾਹਮਣੇ ਜਾ ਕੇ ਉਹਨਾਂ ਠੀਕਰੀਆਂ ਦੀਆਂ ਭਰੀਆਂ ਥੈਲੀਆਂ ਰੱਖ ਦਿੱਤੀਆਂ ਅਤੇ ਕਿਹਾ, ਜਨਾਬ, ਅਸੀਂ ਹਜ਼ੂਰ ਨੂੰ ਮਾਮਲਾ ਦੇਣ ਆਏ ਹਾਂ। ਮੱਸਾ, ਜਿਹੜਾ ਅੱਗੇ ਹੀ ਸ਼ਰਾਬ ਵਿੱਚ ਗੁੱਟ ਸੀ, ਰੁਪਈਆਂ ਦੀਆਂ ਭਰੀਆਂ ਥੈਲੀਆਂ ਵੇਖ ਕੇ ਬਹੁਤ ਖੁਸ਼ ਹੋਇਆ ਅਤੇ ਕਹਿਣ ਲੱਗਾ, ਤੁਹਾਡਾ ਭਲਾ ਹੋਵੇ, ਪੈਸਿਆਂ ਦੀ ਤਾਂ ਅੱਗੇ ਹੀ ਬੜੀ ਲੋੜ ਸੀ। ਫਿਰ ਉਹ ਪਲੰਘ ਉੱਤੇ ਲੇਟਿਆ ਲੇਟਿਆ ਹੀ ਸਿਰ ਨੀਵਾਂ ਕਰਕੇ ਥੈਲੀਆਂ ਨੂੰ ਵੇਖਣ ਲੱਗਾ। ਭਾਈ ਮਹਿਤਾਬ ਸਿੰਘ ਨੇ ਇਹ ਮੌਕਾ ਠੀਕ ਸਮਝਿਆ ਤੇ ਉਸ ਇੱਕ ਹੀ ਵਾਰ ਨਾਲ ਮੱਸੇ ਰੰਗੜ ਦਾ ਸਿਰ ਲਾਹ ਦਿੱਤਾ।
ਸਾਜਿੰਦੇ ਅਤੇ ਕੰਜਰੀਆਂ ਮੰਜੀਆਂ ਥੱਲੇ ਲੁਕ ਗਏ। ਸੁੱਖਾ ਸਿੰਘ ਨੇ ਉੱਥੋਂ ਹੀ ਇੱਕ ਨੇਜ਼ਾ ਫੜਿਆ ਅਤੇ ਮੱਸੇ ਰੰਗੜ ਦਾ ਸਿਰ ਨੇਜ਼ੇ ਵਿੱਚ ਪਰੋ ਲਿਆ ਅਤੇ ਅੱਖ ਦੇ ਫੇਰ ਵਿੱਚ ਭੱਜ ਕੇ ਘੋੜੇ ਉੱਤੇ ਚੜ੍ਹ ਗਏ। ਪਹਿਰੇਦਾਰਾਂ ਨੂੰ ਇਹ ਪਤਾ ਨਹੀਂ ਲੱਗਾ ਉਹ ਦਮਦਮਾ ਸਾਹਿਬ ਕੀ ਵਾਪਰਿਆ ਸੀ ਅਤੇ ਮੱਸੇ ਰੰਗੜ ਦਾ ਸਿਰ ਬਾਬਾ ਜੀ ਦੇ ਚਰਨਾਂ ਵਿੱਚ ਜਾ ਰੱਖਿਆ।
ਘੋੜੇ ਭਜਾਉਂਦੇ ਕਿ ਅਸਲ ਵਿੱਚ ਪਹੁੰਚ ਗਏ।
ਜਦ ਲਾਹੌਰ ਦੇ ਹਾਕਮ ਨੂੰ ਇਹ ਪਤਾ ਲੱਗਾ ਕਿ ਸਿੱਖ ਮੱਸੇ ਰੰਗੜ ਦਾ ਸਿਰ ਹੀ ਕੱਟ ਕੇ ਲੈ ਗਏ, ਤਾਂ ਉਹ ਬਹੁਤ ਹੈਰਾਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।